ਦਾਣਾ ਮੰਡੀ ਫਾਜ਼ਿਲਕਾ ਦੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਇੱਕ ਵਫਦ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਣਾ ਨੂੰ ਮਿਲਿਆ ਅਤੇ ਦਾਣਾ ਮੰਡੀ ਫਾਜ਼ਿਲਕਾ ਵਿੱਚ ਕਣਕ ਦੀ ਲਿਫਟਿੰਗ ਨੂੰ ਤੇਜ਼ ਕਰਨ ਦੀ ਗੁਹਾਰ ਲਗਾਈ। ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰਾਂ ਨੇ ਕਿਹਾ ਕਿ ਦਾਣਾ ਮੰਡੀ ਕਣਕ ਨਾਲ ਭਰੀ ਪਈ ਹੈ, ਪਰ ਲਿਫਟਿੰਗ ਸੁਚਾਰੂ ਢੰਗ ਨਾਲ ਨਹੀਂ ਚੱਲ ਰਹੀ, ਜਿਸ ਤੋਂ ਬਾਅਦ ਵਿਧਾਇਕ ਨੇ ਕਿਹਾ ਕਿ ਉਹ ਆਪ ਇਸ ਵੱਲ ਧਿਆਨ ਦੇ ਰਹੇ ਹਨ ਅਤੇ ਇੱਕ ਟੀਮ ਬਣਾਈ ਹੈ। ਜਲਦੀ ਹੀ ਉਹ ਟੀਮ ਉਹਨਾਂ ਨੂੰ ਰਿਪੋਰਟ ਦਿੰਦੀ ਹੈ ਅਤੇ ਰਿਪੋਰਟ ਦੇ ਆਧਾਰ ਤੇ ਜੇਕਰ ਲਿਫਟਿੰਗ ਨੂੰ ਹੋਰ ਤੇਜ਼ ਕਰਾਉਣ ਦਾ ਸੁਝਾਅ ਆਇਆ ਤਾਂ ਬਿਨਾਂ ਰੋਕ ਟੋਕ ਲਿਫਟਿੰਗ ਨੂੰ ਹੋਰ ਤੇਜ਼ ਕਰਾਇਆ ਜਾਊਗਾ। ਇਸ ਸੰਬੰਧ ਵਿੱਚ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸੰਜੀਵ ਸਚਦੇਵਾ ਗੋਲਡੀ ਨੇ ਕਿਹਾ ਕਿ ਦੋ ਦਿਨ ਦਾ ਸਮਾਂ ਵਿਧਾਇਕ ਨੇ ਲਿਆ ਹੈ ਅਤੇ ਉਹ ਵਿਧਾਇਕ ਦਾ ਸ਼ੁਕਰਗੁਜ਼ਾਰ ਹਨ ਕਿ ਵਿਧਾਇਕ ਨੇ ਉਹਨਾਂ ਦੀ ਗੱਲ ਸੁਣੀ ਹੈ ਅਤੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ।
ਮੁਲਾਕਾਤ ਕੀਤੀ, ਕੀ ਗੱਲਬਾਤ ਸੀ, ਕੀ ਮਸਲਾ ਸੀ?
ਅੱਜ ਐਮਐਲਏ ਸਾਹਿਬ ਨਾਲ ਮਾਰਕੀਟ ਕਮੇਟੀ 'ਚ ਅਸੀਂ ਆਵਦੀ ਜਿਹੜੀ ਲਿਫਟਿੰਗ ਕਮੇਟੀ ਨੂੰ ਨਾਲ ਲੈ ਕੇ ਲਿਫਟਿੰਗ ਦੇ ਰਿਲੇਟਿਡ ਦੇ ਇਸ਼ੂ ਤੇ ਮਿਲੇ, ਕਿਉਂਕਿ ਜੋ ਹੁਣ ਮੰਡੀ ਵਿੱਚ ਮੇਨ ਕੰਮ ਰਹਿ ਗਿਆ ਹੈ, ਲਿਫਟਿੰਗ ਦਾ ਰਹਿ ਗਿਆ ਹੈ। ਲਿਫਟਿੰਗ ਦੀ ਸਪੀਡ ਜਿਹੜੀ ਕਿ ਬਹੁਤ ਸਲੋ ਚੱਲ ਰਹੀ ਹੈ, ਉਹਦੇ ਬਾਰੇ ਐਮਐਲਏ ਸਾਹਿਬ ਨੂੰ ਦੱਸਿਆ ਗਿਆ ਵੀ ਇਹਦੇ ਬਾਰੇ ਸਾਨੂੰ ਇਹ ਇੱਕ ਗਾਈਡਲਾਈਨ ਬਣਾ ਦਿੱਤੀ ਜਾਵੇ, ਲਿਫਟਿੰਗ ਸਪੀਡ ਕਿੱਦਾਂ ਜਲਦੀ ਤੋਂ ਜਲਦੀ ਤੇਜ਼ ਹੋ ਸਕਦੀ ਹੈ।
ਜੀ, ਅ, ਕਿੰਨੇ ਪਰਸੈਂਟ ਦੀ ਗੱਲ ਕੀਤੀ ਜਾਵੇ ਲਿਫਟਿੰਗ ਹੋ ਚੁੱਕੀ ਹੁਣ ਤਾਂ?
ਮਤਲਬ ਪੈਂਤੀ ਤੋਂ ਅਠੱਤੀ ਪਰਸੈਂਟ ਦੇ ਵਿੱਚ ਹੀ ਮੰਨ ਕੇ ਚੱਲੀਏ, ਜੇ ਸਿਰਫ ਲੋਕਲ ਮੰਡੀ ਦੀ ਯਾਰਡ ਲਾ ਲਈ ਤਾਂ ਇਹ ਤੀਹ ਤੋਂ ਵੀ ਨੀਚੇ ਚਲੀ ਜਾਏਗੀ।
ਜੀ।
ਤੇ ਇਸ ਕਰਕੇ ਕੰਮ ਹਜੇ ਬਹੁਤ ਪੈਂਡਿੰਗ ਪਿਆ ਹੈ ਤੇ ਅਸੀਂ ਉਸ ਪਰ ਹੀ ਐਮਐਲਏ ਸਾਹਿਬ ਨੂੰ ਕਿਹਾ ਸੀ ਵੀ ਜਿਹੜੀ ਲਿਫਟਿੰਗ ਸਪੀਡ ਹੈ, ਜੋ ਠੇਕੇਦਾਰ ਨੂੰ ਬੁਲਾ ਕੇ, ਪ੍ਰਸ਼ਾਸਨ ਨੂੰ ਬੁਲਾ ਕੇ ਕਿਹਾ ਜਾਵੇ ਵੀ ਇਹਨੂੰ ਸਪੀਡ ਜਲਦ ਤੋਂ ਜਲਦ ਤੇਜ਼ ਕੀਤੀ ਜਾਵੇ।
ਆਸ਼ਵਾਸਨ ਕੀ ਮਿਲਿਆ ਐਮਐਲਏ ਸਾਹਿਬ ਕੋਲ?
ਐਮਐਲਏ ਸਾਹਿਬ ਨੇ ਜੋ ਪ੍ਰਸ਼ਾਸਨ ਦੇ ਬੰਦੇ ਉੱਥੇ ਬੈਠੇ ਸੀਗੇ, ਏਜੰਸੀ ਦੇ ਬੰਦੇ ਸੀ ਜਾਂ ਠੇਕੇਦਾਰ ਨੂੰ ਬੁਲਾ ਕੇ ਹੀ ਕਿਹਾ ਵੀ ਇਹਨੂੰ ਕਿਵੇਂ ਸੁਚਾਰੂ ਰੂਪ 'ਚ ਚਲਾਇਆ ਜਾ ਸਕਦਾ ਹੈ ਤੇ ਕਿਵੇਂ ਤੇਜ਼ ਕੀਤੀ ਜਾ ਸਕਦੀ ਹੈ, ਉਹਨੂੰ ਬਾਰੇ ਉਹਨਾਂ ਨੇ ਨਿਰਦੇਸ਼ ਦਿੱਤੇ ਨੇ ਵੀ ਸਾਨੂੰ ਵਿਸ਼ਵਾਸ ਨੇ ਵੀ ਉਹ ਕਹਿੰਦੇ ਇੱਕ ਦੋ ਦਿਨਾਂ 'ਚ ਮੈਂ ਸਪੀਡ ਵਧਾ ਦਾਂਗਾ ਤੇ ਜੋ ਲਿਫਟਿੰਗ ਦੀ ਹਾਲਾਤ ਜਿਹੜੇ ਜਿਹੜੇ ਅੱਛੇ ਨਹੀਂ ਹੈਗੇ, ਉਹਨੂੰ ਕੋਸ਼ਿਸ਼ ਕਰਾਂਗੇ ਇਹਨੂੰ ਇੱਕ ਦੋ ਦਿਨਾਂ 'ਚ ਵਧੀਆ ਜਗ੍ਹਾ ਤੇ ਲੈ ਆਈਏ।
ਅ, ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲਿਫਟਿੰਗ ਤੇਜ਼ ਹੋ ਜਾਏਗੀ?
ਦੇਖੋ, ਹੁਣ ਤਾਂ ਆਉਣ ਵਾਲੇ ਦਿਨਾਂ ਵਿੱਚ ਤਾਂ ਆਸ਼ਵਾਸਨ ਜੋ ਸਾਨੂੰ ਐਮਐਲਏ ਸਾਹਿਬ ਨੇ ਦਿੱਤਾ, ਹੁਣ ਐਮਐਲਏ ਸਾਹਿਬ ਹੀ ਸੀਗੇ, ਅਸੀਂ ਪ੍ਰਸ਼ਾਸਨ ਨੂੰ ਜਾ ਕੇ ਜਦੋਂ ਕਿਹਾ ਵੀ ਉਹ ਕਹਿੰਦੇ ਵੀ ਚਲੋ ਅਸੀਂ ਦੋ ਦਿਨ ਦੇਖਦੇ ਹਾਂ, ਜੇ ਦੋ ਦਿਨਾਂ ਬਾਅਦ ਨਹੀਂ ਹੋਏਗੀ ਤਾਂ ਅਸੀਂ ਫਿਰ ਦੁਬਾਰਾ ਮਿਲਾਂਗੇ ਜਾਂ ਉਸ ਤੋਂ ਬਾਅਦ ਡੀਐਫਸੀ ਮੈਡਮ ਨੇ ਜਾਂ ਡੀਸੀ ਮੈਡਮ ਨੇ ਫਿਰ ਉਹਨਾਂ ਨੂੰ ਇਸ ਬਾਰੇ ਦੱਸਿਆ ਜਾਏਗਾ ਵੀ ਜੋ ਲਿਫਟਿੰਗ ਦਾ ਕੰਮ ਹੈ ਇਹਨੂੰ ਕਿਵੇਂ ਤੇਜ਼ ਕੀਤਾ ਜਾ ਸਕਦਾ ਹੈ। ਉਹ ਆਵਦੇ ਲੈਵਲ ਤੇ ਵੀ ਕੋਈ ਨਾ ਕੋਈ ਕੋਸ਼ਿਸ਼ ਜ਼ਰੂਰ ਕਰਨਗੇ।
ਠੀਕ। ਦਾਣਾ ਮੰਡੀ ਦੇ ਵਿੱਚ ਪਹੁੰਚੇ ਹੋ, ਆੜ੍ਹਤੀਆਂ ਨਾਲ ਮੁਲਾਕਾਤ ਕੀਤੀ ਹੈ, ਕੀ ਸਮੱਸਿਆ ਹੈ ਮੇਨ?
ਅੱਜ ਮੈਨੂੰ ਅ, ਪ੍ਰਧਾਨ ਜੀ ਕੱਲ੍ਹ ਮਿਲੇ ਸੀਗੇ, ਕਹਿੰਦੇ ਕੋਈ ਮੁਸ਼ਕਲਾਂ ਨੇ ਸਾਡੇ ਆੜ੍ਹਤੀਆਂ ਦੀਆਂ ਤੇ ਤੁਹਾਨੂੰ ਮਿਲਣਾ ਚਾਹੁੰਦੇ ਨੇ।
ਜੀ।
ਮੈਂ ਇਹਨਾਂ ਨੂੰ ਕਿਹਾ ਮੈਂ ਆਪ ਹੀ ਉੱਥੇ ਮੰਡੀ ਦੇ ਵਿੱਚ ਆ ਜਾਂਦਾ, ਸਾਰੇ ਅਫਸਰ ਸਾਹਿਬਾਨ ਨੇ ਜਿਹੜੇ ਉਹਨਾਂ ਨੂੰ ਉੱਥੇ ਬੁਲਾ ਲੈਂਦੇ ਆ ਤੇ ਜੋ ਜੋ ਇਹਨਾਂ ਦੀਆਂ ਛੋਟੀਆਂ ਛੋਟੀਆਂ ਜਿਹੜੀਆਂ ਮੁਸ਼ਕਲਾਂ ਅੱਜ ਦੱਸੀਆਂ ਨੇ, ਸਾਰੇ ਅਫਸਰ ਸਾਹਿਬਾਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ, ਇਹਨਾਂ ਮੁਸ਼ਕਲਾਂ ਦਾ ਹੱਲ ਕਰ ਕੀਤਾ ਜਾਵੇ ਔਰ ਕਿਸੇ ਵੀ ਸਾਡੇ ਆੜ੍ਹਤੀ ਨੂੰ ਜਿਹੜੀ ਹੈ ਹੁਣ ਮੰਡੀ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ।
ਜੀ। ਮੇਜਰ ਪ੍ਰੋਬਲਮ ਕੀ ਲੱਗੀ? ਕੁਝ ਲੱਗੀ ਮੇਜਰ ਹੈ ਜੀ ਜਿੰਦਾ?
ਦੇਖੋ, ਮੇਨ ਤਾਂ ਜਿਹੜਾ ਆਪਣਾ ਲਿਫਟਿੰਗ ਦਾ ਲਿਫਟਿੰਗ ਦੀ ਪ੍ਰੋਬਲਮ ਜਿਹੜੀ ਦੱਸ ਰਹੇ ਸੀਗੇ, ਉਹਦੇ ਜਦੋਂ ਸਪੈਸ਼ਲ ਲੱਗ ਜਾਂਦੀ ਹੈ ਤਾਂ ਜਿਹੜੀ ਲੇਬਰ ਹੈ ਉਹ ਵੰਡੀ ਜਾਂਦੀ ਹੈ। ਲੇਬਰ ਜਦੋਂ ਅਨਲੋਡ ਕਰਦੀ ਹੈ ਗੱਡੀ, ਉਹ ਕੁਝ ਸਪੈਸ਼ਲ ਵੱਲ ਚਲੀ ਜਾਂਦੀ ਹੈ, ਕੁਝ ਇੱਧਰ ਕੰਮ ਕਰਦੀ ਹੈ, ਉਦੋਂ ਥੋੜ੍ਹੀ ਬਹੁਤੀ ਪ੍ਰੋਬਲਮ ਆ ਜਾਂਦੀ ਹੈ, ਬਾਕੀ ਕੋਈ ਐਡੀ ਪ੍ਰੋਬਲਮ ਨਹੀਂ ਹੈ। ਤਾਂ ਸਾਰੇ ਅਫਸਰ ਸਾਹਿਬਾਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਜਲਦੀ ਤੋਂ ਜਲਦੀ ਜਿਹੜੀ ਹੈ ਅ, ਜਿਹੜੀ ਅੱਜ ਕਣਕ ਜਿਹੜੀ ਆਈ ਪਈ ਹੈ, ਫਸਲ ਆਈ ਪਈ ਹੈ, ਜਿਹੜੀ ਤੁੱਲ ਚੁੱਕੀ ਹੈ, ਉਹਨੂੰ ਜਲਦੀ ਤੋਂ ਜਲਦੀ ਇੱਥੋਂ ਲਿਫਟ ਕਰਵਾ ਕੇ ਗੋਦਾਮਾਂ ਵਿੱਚ ਭੇਜਿਆ ਜਾਵੇ।
ਪੇਮੈਂਟ ਕਹਿੰਦੇ ਇਸ ਵਾਰ ਅ, ਬੜਾ ਵਧੀਆ ਸਿਸਟਮ ਹੈ ਪੇਮੈਂਟ ਦਾ।
ਬਹੁਤ ਵਧੀਆ ਪੇਮੈਂਟ ਜਿਹੜੀ ਸਰਕਾਰ ਪਾ ਰਹੀ ਹੈ, ਨਾਲ ਦੀ ਨਾਲ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੇਮੈਂਟ ਪਾਈ ਜਾ ਰਹੀ ਹੈ ਔਰ ਕਿਸਾਨਾਂ ਨੂੰ ਮੰਡੀ ਦੇ ਵਿੱਚ ਬਿਲਕੁਲ ਰੁਕਣ ਨਹੀਂ ਦਿੱਤਾ ਜਾ ਰਿਹਾ। ਔਰ ਬੜੀ ਵਧੀਆ ਜਿਹੜੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਜਿਹੜਾ ਕਿਸੇ ਨੂੰ ਵੀ ਜਿਹੜੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾ ਰਹੀ।
ਧੰਨਵਾਦ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।